ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਆ। ਤੇ ਅੱਜ ਹੈਗਾ ਕੀ ਵਾਰ ਹੈ ਅੱਜ?
ਕਰ।
ਸ਼ੁੱਕਰਵਾਰ, ਸ਼ੁਕ ਉਨੱਤੀ ਤਰੀਕ ਸ਼ੁੱਕਰਵਾਰ।
ਉਨੱਤੀ ਤਰੀਕ।
ਅਸੀਂ ਆਏ ਅੱਜ ਖਾਨ ਕੇ ਤੇ ਘਰੋਂ ਬੁਲਾ ਤੋਂ ਸ਼ੁਰੂ ਨਹੀਂ ਹੋਇਆ ਤੇ ਕੰਮ ਕਾਰ ਵਿੱਚ ਕੰਮ ਸਾਨੂੰ ਬੜੇ ਸੀ ਅੱਜ, ਬਹੁਤ ਜ਼ਿਆਦਾ ਸੀਗੇ, ਹੈਨਾ।
ਬਸ ਨਿਕਲ ਕੇ ਆਏ ਕੰਮ ਸਾਰਾ।
ਤੇ ਕੰਮ ਕਹਿੰਦਾ ਵੀ ਨਾ ਜਾ ਨਾ ਜਾ, ਪਰ ਸਾਨੂੰ ਆਉਣਾ ਜ਼ਰੂਰੀ ਸੀਗਾ।
ਆਉਣਾ ਹੀ ਪਿਆ ਜ਼ਰੂਰੀ।
ਆ ਦੇਖੋ ਸਾਡੇ ਮੰਮੀ ਟੇਲਰ ਸਾਹਿਬ, ਤੇ ਉਹ ਪਜਾਮਾ ਸੈੱਟ ਕਰਦੇ ਆ ਭਾਜੀ ਹੁਣਾਂ ਦਾ, ਹੈਨਾ।
ਜ਼ਰੂਰੀ ਜਾਣਾ ਹੀ ਪਿਆ।
ਤੇ ਕਰ ਲੈਂਦੇ ਹੁੰਦੇ ਆ ਨਿੱਕੇ ਮੋਟੇ ਸੀਨ ਸੂਣ ਲਾਉਣ ਨੂੰ। ਚਲੋ ਰੱਖੀ ਆ ਮਸ਼ੀਨ ਤੇ ਸੀਨ ਵਾਸਤੇ ਰੱਖੀ ਆ ਮਸ਼ੀਨ, ਤੇ ਸੀਨ ਸੁਣ ਚ ਲਾ ਲਈਦੀ ਆ। ਇੰਨੇ ਆਪਣੇ ਘਰ ਦੇ ਜਿਹੜੇ ਕੰਮ ਉਹ ਕਰ ਲਈਦੇ ਆ, ਹਨਾ।
ਮੈਂ ਕਿਹਾ ਸੀਨ ਕੇ ਜਾਈਏ ਹੁਣ ਕੀਤਾ ਹੋਊ ਤਾਂ ਬਾਰ ਬਾਰ ਹੋਊ।
ਤੇ ਸੀਨ ਲਾਉਣ ਵਾਸਤੇ ਤਾਂ ਮਾੜੀ ਮੋਟੀ ਰੱਖਣੀ ਚਾਹੀਦੀ ਘਰ ਮਸ਼ੀਨ। ਤੇ ਹੋਰ ਅਸੀਂ ਪਾਣੀ ਪੂਣੀ ਪੀ ਲਿਆ, ਚਾਹ ਪੀਣੀ ਵੀ ਪੀਣੀ ਆ ਅਟ ਕੇ। ਦੇਖੋ ਧੁੱਪ ਕਿੰਨੀ ਆ ਬਾਹਰ, ਇੱਕਦਮ ਕੜਾਕੇਦਾਰ ਵਿਊ ਆ। ਆ ਦੇਖੋ ਫੁੱਲ ਕਿੰਨਾ ਸੋਹਣਾ ਮੰਮੀ ਨੇ ਲਾਇਆ। ਹਾਂਜੀ, ਆ ਦੇਖੋ ਕਿੰਨਾ ਸੋਹਣਾ ਹੀ ਫੁੱਲ, ਐਨ ਮੇਰੀ ਚੁੰਨੀ ਨਾਲ ਮੈਚ ਕਰਦਾ ਆ, ਹੈਨਾ, ਕਰਦਾ ਮੈਚ ਐ ਨੂੰ।
ਤਾਂ ਮੁੜ ਕੇ।
ਆ ਲਾਏ ਆ ਮੰਮੀ ਹੁਣਾਂ ਨੇ ਫੁੱਲ ਕਲਗੀ ਦੇ, ਜਿਹਨੂੰ ਸਤਵਰਗ ਦੇ ਮਤਲਬ ਕਹਿੰਦੇ ਨਾ ਬੂਟੇ, ਉਹ ਆ ਲਾਈ ਆ ਦੁਪਹਿਰ ਖਿੜੀ,
ਆਹੋ, ਮੈਂ ਤੇਰਾ ਹੋਣਾ ਨਾ ਕਿੱਥੇ ਰਾਤ ਨੂੰ।
ਇਹ ਹੈਗੀ ਆ ਦੁਪਹਿਰ ਖਿੜੀ, ਹੈਗਾ ਪੱਥਰ ਜੱਟ। ਤੇ ਆਹ ਫੁੱਲ ਕਿੰਨੇ ਸੋਹਣੇ ਆ। ਤੇ ਆਹ ਅਮਰੂਦ ਵਿਚਾਰਾ ਗੰਜਾ ਮੰਜਾ ਏ, ਉਹਦਾ ਫੁੱਟ ਗਿਆ ਹੋਰ ਹਜੇ। ਤੇ ਬਹੁਤ ਸੋਹਣੇ ਇਹਦੇ ਹੁੰਦੇ ਆ ਅਮਰੂਦ, ਮਿੱਠੇ ਹੁੰਦੇ ਆ। ਆਹ ਉਹ ਪਾਉਣ ਕੇ ਦੇ ਰਸ ਇਹਨੂੰ। ਤੇ ਰਸ ਲਿਆਏ ਅਸੀਂ ਬੇਣੇ ਤੋਂ, ਉਹਦੇ ਹੋਏ ਬੇਣੇ ਤੇ ਡਾਕਟਰ ਸਾਹਿਬ ਅੱਜ ਗੁੜ ਕੱਢਣ ਡਏ ਆ ਤੇ ਰੋਟੀ ਪਾਣੀ ਦੇ ਕੇ ਉਹਨਾਂ ਨੂੰ, ਤੇ ਮੈਂ ਚਲੋ ਗੁੜ ਲੈ ਜਾਂਦੇ ਹਾਂ। ਗੁੜ ਹਜੇ ਬਣਿਆ ਨਹੀਂ ਸੀ, ਤਿਆਰ ਨਹੀਂ ਸੀ ਹੋਇਆ। ਤੇ ਫਿਰ ਅਸੀਂ ਤੇ ਦੇਖੋ ਕਮਰੇ ਠੰਡੇ ਆ, ਕਮਰੇ ਬਾਲਿਆਂ ਵਾਲੇ ਕਮਰੇ ਆ, ਤੇ ਬਾਹਰ ਹੈਗੀ ਆ ਧੁੱਪ ਤੇ ਇੱਥੇ ਅੰਦਰ ਸਹੀ ਆ। ਦੇਖੋ ਜੀ ਬਾਲਿਆਂ ਵਾਲੇ ਕਮਰੇ ਹੁੰਦੇ ਆ, ਠੰਡੇ ਹੁੰਦੇ ਆ, ਲੈਂਟਰ ਹੁੰਦਾ ਤਪ ਜਾਂਦਾ ਆ, ਬਹੁਤ ਫਰਕ ਪੈ ਜਾਂਦਾ। ਹਾਂਜੀ, ਹੁਣ ਇੱਧਰ ਆ ਗਏ ਆ ਭਾਬੀ ਜੀ ਦੇ ਘਰ। ਤੇ ਸਾਡਾ ਘਰ ਮਤਲਬ ਜਿੱਦਾਂ ਚੌਂਕ ਵਿੱਚ ਪੈਂਦਾ, ਬਾਹਰ ਬਾਹਰ ਹੀ ਹੈ ਫਿਰਨੀ ਦੇ ਘਰ। ਜਦੋਂ ਆਪਾਂ ਮਾਂਕਿਆਂ ਨੂੰ ਜਾਈਦਾ, ਮਾਂਕਿਆਂ ਵਾਲੀ ਸਾਈਡ ਹੋ ਜਾਂਦਾ ਇਹ। ਤੇ ਇੱਧਰ ਆ ਗਏ ਆ ਭਾਬੀ ਜੀ ਦੇ ਘਰ ਤੇ ਗੱਪਾਂ ਛੱਪਾਂ ਮਾਰ ਕੇ, ਚੌਲ ਚੂਲ ਖਾ ਕੇ, ਲੂਣ ਵਾਲੇ, ਮਟਰਾਂ ਵਾਲੇ। ਤੇ ਇਹਨਾਂ ਨੂੰ ਪਤਾ ਵੀ ਮੈਨੂੰ ਚੌਲ ਬਹੁਤ ਪਸੰਦ ਆ, ਤੇ ਇਹਨਾਂ ਨੂੰ ਪਤਾ ਹੁੰਦਾ ਵੀ ਆਉਣਾ ਅੱਜ, ਚੌਲ ਬਣਾ ਕੇ ਰੱਖਣੇ ਆ। ਮਾਰ ਗੱਪਾਂ ਮਾਰੀਆਂ ਭਰਜਾਈ ਨੇ, ਨਨਾਣ ਭਰਜਾਈ ਨੇ ਨਾਲ ਭਤੀਜੀ ਨੇ ਗੱਪਾਂ ਗੁੱਪਾਂ ਮਾਰ ਕੇ ਤਾਂ ਹੁਣ ਹੱਸਣ ਡਈਆਂ ਸੀ। ਭਾਬੀ ਜੀ ਕਹਿੰਦਾ ਮੈਨੂੰ ਬਲੌਗ 'ਚ ਨਾ ਲਈ ਵੀ ਮੈਨੂੰ ਕਹਿਣਾ ਵੀ ਹਾਂ ਵੀ ਇਹਦੇ ਮਤਲਬ ਵਾਲ ਕਿੱਦਾਂ ਦੇ ਆ, ਕਿੱਦਾਂ ਦੀ ਹੈਗੀ ਜਾਂ ਕਿੱਦਾਂ। ਬਹੁਤ ਸੰਗਦੇ ਆ ਕੈਮਰੇ ਮੂਹਰੇ ਤਾਂ ਆ ਕੇ ਰਾਜੀ ਨਹੀਂ ਹੈਗੇ ਅਤੇ ਲੁੱਕ ਲੁੱਕ ਕੇ ਦੇਖਣ ਡੇ ਸੀਗੇ। ਅਤੇ ਮੈਂ ਹੱਸਦੀ ਸੀ, ਮੈਂ ਤੁਹਾਡੀ ਵੀਡੀਓ ਮੈਂ ਬਣਾਉਣੀ ਬਣਾਉਣੀ ਆ, ਅਤੇ ਕਹਿੰਦੇ ਨਹੀਂ ਨਹੀਂ ਮੇਰੀ ਨਾ ਬਣਾਈ। ਅਤੇ ਭਤੀਜੀ ਮੇਰੀ ਬੰਦਨਾ ਤਾਂ ਉਹ ਤਾਂ ਕਹਿੰਦੀ ਹਾਂ ਭੂਆ ਜੀ ਤੁਸੀਂ ਬਣਾਓ, ਕਹਿੰਦੀ ਮੇਰੀ ਬਣਾਓ, ਕੋਈ ਚੱਕਰ ਨਹੀਂ ਹੈਗਾ। ਅਤੇ ਮੈਂ ਬਣਾਉਣ ਲੱਗੀ, ਮੇਰੇ ਨਾਲ ਘੁੰਮਣ ਡਈ ਆ। ਅਤੇ ਸੋ ਬਹੁਤ ਵਧੀਆ ਆ। ਅਤੇ ਭਾਬੀ ਜੀ ਸਿਆਣੇ ਸਿਆਣੇ ਅਤੇ ਨਿਆਣਿਆਂ 'ਚ ਨਿਆਣੇ, ਬਹੁਤ ਵਧੀਆ ਸੁਭਾਅ, ਬਹੁਤ ਵਧੀਆ, ਸਾਰੇ ਬਹੁਤ ਵਧੀਆ ਆ ਹੈ ਨਾ। ਅਤੇ ਆਪਣੇ ਘਰ ਸਾਰੇ ਇੱਧਰ ਹੈਗੇ ਆ ਅਤੇ ਉੱਧਰ ਸਾਡਾ ਘਰ ਅਸੀਂ ਥੋੜ੍ਹੇ ਇਕੱਲੇ ਜਿਹੇ ਪੈ ਜਾਂਦੇ ਹਾਂ ਅਤੇ ਆਪਣੇ ਸਾਰੇ ਘਰ ਹੀ ਆਪਣੇ ਆ। ਅਤੇ ਆਪਣੇ ਘਰ ਜਿੱਥੇ ਮਰਜ਼ੀ ਚੱਲ ਜਾਓ, ਭੁੱਖਾ ਨਹੀਂ ਰਹਿ ਸਕਦੇ, ਘਰੋਂ ਭਾਵੇਂ ਭੁੱਖੇ ਆ ਜਾਓ। ਅਤੇ ਵੇਖੇ ਦੇਖੋ ਜੀ, ਜਦੋਂ ਪੇਕੀ ਆ ਜਾਂਦੇ ਹਾਂ ਆਪਾਂ ਉੱਦਾਂ ਹੀ ਆ ਕੇ ਰੱਜ ਜਾਂਦੇ ਹਾਂ ਨਾ, ਆਪਾਂ ਨੂੰ ਆਪਣਾ ਬਚਪਨ ਚੇਤੇ ਆਉਂਦਾ, ਆਪਾਂ ਖੇਡੇ ਹਾਂ, ਰਹੇ ਹਾਂ ਅਤੇ ਬਹੁਤ ਜੀਅ ਲੱਗਦਾ, ਜੀਅ ਆਉਣ ਨੂੰ ਕਰਦਾ ਨਹੀਂ ਹੈਗਾ ਉੱਥੋਂ। ਅਤੇ ਦੇਖੋ ਕਿੰਨੇ ਸੋਹਣੇ ਫੁੱਲ ਬਗੀਚੀ ਫੁੱਲ ਲਾਏ ਆ ਬੰਦਨਾ ਨੇ ਅਤੇ ਕਿੰਨੀ ਰੀਝ ਆ ਅਤੇ ਕਿੰਨਾ ਸ਼ੌਂਕ ਹੈ ਇਹਨੂੰ। ਅਤੇ ਫੁੱਲਾਂ ਦਾ ਆਪਾਂ ਨੂੰ ਸ਼ੌਂਕ ਹੋਣਾ ਵੀ ਚਾਹੀਦਾ। ਫੁੱਲਾਂ ਨੂੰ ਦੇਖ ਕੇ ਆਪਣੀ ਜ਼ਿੰਦਗੀ ਇੱਕ ਨਵੀਂ ਜਿਹੀ ਫੀਲਿੰਗ ਆਉਣ ਲੱਗ ਜਾਂਦੀ ਹੈ ਫੁੱਲਾਂ ਵੱਲ ਦੇਖ ਕੇ, ਜਿੱਦਾਂ ਨਵੇਂ ਪੱਤੇ ਕਲ ਰੁੱਤ ਆ ਨਵੇਂ ਪੱਤਿਆਂ ਦੀ ਅਤੇ ਦਰੱਖਤਾਂ ਦਰੱਖਤ ਫੁੱਟਦੇ ਆ, ਸੋਹਣੇ ਪੱਤੇ ਨਿਕਲਦੇ ਆ। ਅਤੇ ਮੈਂ ਭਾਬੀ ਜੀ ਨਾਲ ਹੱਸਣ ਡਈ ਸੀ, ਮੈਂ ਕਿਹਾ ਸਾਹਮਣੇ ਆਓ ਕੈਮਰੇ ਤੁਸੀਂ, ਅਤੇ ਕਹਿੰਦੀ ਨਹੀਂ ਨਹੀਂ ਮੈਨੂੰ ਨਾ ਲੈ ਕੇ ਆਈ। ਸੋ ਇਹ ਗੱਲ ਆ। ਅਤੇ ਦੇਖੋ ਕਿੰਨੇ ਸੋਹਣੇ ਪਾ
ਹੂੰ
ਦੋ ਘੁੱਟ ਪਾ, ਚਾਹ ਬਹੁਤ ਅੱਜ ਪੀ ਹੋਈ ਆ।
ਹੂੰ ਚਾਹ ਵੀ ਜਿੱਥੇ ਕਿਤੇ ਚਾਹ ਹੀ ਹੁੰਦੀ,
ਅੱਜ ਚਾਹ ਪੀ ਪੀ ਕੇ ਕਮਲੇ ਹੋ ਗਏ ਸਾਰੀ ਦਿਹਾੜੀ,
ਜਿੱਥੇ ਕਿਤੇ ਚਾਹ ਹੀ ਚਾਹ।
ਚਾਹ ਪੀ ਕੇ ਚੌਲ ਖਾ ਕੇ, ਸਾਰੇ ਪਾਸੇ ਚੌਲ ਹੀ ਚੌਲ ਮਿਲੇ ਅੱਜ।
ਹਾਂ, ਬੰਦਨਾ ਕੇ ਵੀ ਚੌਲ ਹੀ।
ਉੱਥੇ ਜਦੋਂ ਮੈਂ ਗਈ ਤਾਂ ਉਹਨੇ ਚੌਲ ਬਣਾਏ ਉਹਨਾਂ ਨੇ, ਬੰਦਨਾ ਉਹਨਾਂ ਨੇ, ਤੇ ਚਲੋ ਮੈਂ ਕਿਹਾ ਲਿਆਓ ਚੌਲ।
ਹਾਂ ਹਾਂ
ਸਾ ਭਾਬੀ ਬਜੀਤ ਕੇ ਚੌਲ ਰਹਿ ਗਏ, ਉੱਥੇ ਨਹੀਂ ਖਾ ਹੋਏ। ਮੈਂ ਕਿਹਾ ਨਹੀਂ, ਮੈਂ
ਉੱਠ ਕੇ ਮੈਂ ਕਿਹਾ ਪਾਣੀ ਲਾਵਾਂ ਉਹਨੂੰ ਬਾਹਰ ਸਰੋਂ ਸਰੋਂ ਨੂੰ ਪਾਣੀ ਲਾਵਾਂ ਬਾਹਰ।
ਤਾਂ ਠੰਡੀ ਹੋ ਲਵੇ। ਸਰੋਂ ਬੜੀ ਸੋਹਣੀ ਹੋਈ ਇਹਦੇ ਤਾਂ।
ਹੋਰ ਪਾਣੀ ਲਾਇਆ ਵਾ।
ਅੱਛਾ ਆਹ ਚੌਂਕ ਆਹ ਨਵਾਂ ਬਣਾਈ ਚੁੱਲ੍ਹੇ ਨਾ, ਵਾਹ ਕਿਆ ਬਾਤ ਹੈ।
ਹਾਂ, ਬਣਾਇਆ ਹਿੰਦੇ ਲੈ ਦੋ ਸੌ ਰੁਪਏ।
ਅੱਛਾ ਪਿੱਛੇ ਨੂੰ ਧੂੰਆਂ ਜਿਹੜਾ ਜਾਂਦਾ ਨਾ, ਆ ਲੂੰਬਾ ਜਿਹਾ ਕੱਢਿਆ ਪਿੱਛੇ ਨੂੰ।
ਹੂੰ ਆਹੋ, ਦੋ ਸੌ ਰੁਪਏ ਦਾ ਸੂਟ ਹੀ ਆਇਆ।
ਹੂੰ ਹੂੰ ਵਧੀਆ।
ਹਾਂ, ਸੋਹਣਾ ਚੁੱਲ੍ਹਾ ਬਣਿਆ।
ਅੱਛਾ ਆਹ ਲੋਹ ਹੈ ਨਾ, ਲੋਹ ਚੁੱਲ੍ਹਾ।
ਹਾਂ, ਲੋਹ ਬਣਿਆ। ਹਾਂ, ਲੋਹ ਚੁੱਲ੍ਹਾ ਟੁੱਟੇ ਦੀ ਬਰਮਜੀਤ ਕਹਿੰਦੀ ਲੋਹ ਤੂੰ ਬੰਦੇ।
ਪਹਿਲਾਂ ਇੱਧਰ ਨਹੀਂ ਸਾਈਡ ਸੀਗੇ ਨਾ ਇਹ ਕੰਧ ਵੱਲ।
ਹਾਂ ਹਾਂ, ਪਹਿਲੇ ਇੱਧਰ ਐ ਨੂੰ ਸੀਗੇ, ਹੁਣ ਤਾਂ ਜਿਹਾ ਖੁੱਲਾ ਹੋ ਗਿਆ।
ਹਾਂ, ਤੇ ਇੱਧਰ ਬਹਿਣ ਨੂੰ ਹਨਾ।
ਹਾਂ, ਤਾਂ ਖੁੱਲਾ ਜਿਹਾ ਹੋ ਗਿਆ ਨਵੇਂ।
ਹੂੰ ਠੀਕ ਹੈ ਭਲਾ
ਉਹ ਕਹਿੰਦੀ ਏਦਾਂ ਸੋਹਣੇ ਲੱਗਣੇ ਇੱਧਰ ਐ ਨੂੰ।
ਨਹੀਂ ਸੋਹਣੇ ਦੇ ਤੜਕਾ ਕਿੱਦਾਂ ਲਾਇਆ ਕਰਨਾ ਉੱਥੇ ਬਹਿ ਕੇ,
ਹਾਂ, ਚੱਲ ਹੁਣ ਆਪੇ ਸੇਕ ਲੱਗਦਾ ਰਿਹਾ ਕਰ।
ਆਪੇ ਸੇਕ ਲੱਗਦਾ ਰਿਹਾ ਕਰੋ। ਅੱਛਾ ਆਹ ਚਲੋ ਆਹ ਚੱਕਵਾਂ ਚੁੱਲ੍ਹਾ ਚਲੋ ਹੈਗਾ ਹੀ ਹੈ ਨਾ।
ਹਾਂ, ਉਹ ਚੱਕ ਮੈਂ ਹੁਣ ਅੱਗ ਬਾਲਦੀ ਹੁੰਦੀ।
ਹਾਂ ਸਰੋਂ ਕਿੰਨੀ,
ਉਹ ਅੱਗ ਨਾ ਬਾਲ ਤਾਂ ਗੈਸ ਤੇ ਪਕਾ ਲਈ।
ਹਾਂ ਸਹੀ ਗੱਲ ਆ, ਸਰੋਂ ਕਿੰਨੀ ਸੋਹਣੀ ਹੋਈ ਆ। ਇਹ ਸਰੋਂ ਕਿਹੜੀ ਹੈ ਭਲਾ, ਰਾਇਆ ਸਰੋਂ ਕਿਹੜੀ ਹੈਗੀ ਹੈ ਇਹ?
ਇਹ ਦੂਜੀ ਸਾਰੀ ਰਲਮੀ ਆ, ਵਿੱਚੇ ਵੱਡੇ ਵੱਡੇ ਪੱਤਿਆਂ ਚੌੜ
ਰਲਮੀ ਆ। ਆ ਪੂਦਨਾ ਕਿੰਨਾ ਸੋਹਣਾ ਹੋਇਆ।
ਪੂਤਨਾ ਸਾਫ਼ ਕਰ, ਇੰਨਾ ਮੈਂ ਕਰ ਦਿੱਤਾ ਸਾਫ਼, ਆ ਇੰਨਾ ਕਰਨ ਵਾਲਾ ਇਹ ਰਹਿੰਦਾ ਰਹੀ ਜਾਂਦਾ।
ਹਾਂ ਅੱਛਾ ਮੇਥੀ ਹੁਣ ਸਵਾਰਨੇ ਵਾਲੀ ਨਾ।
ਮੇਥੀ ਪੱਕ ਗਈ ਹੁਣ, ਐਨ ਪੱਕ ਗਈ ਇਹ ਹੁਣ ਚਾਹੇ ਮੈਂ ਉਦਾਂ ਨਹੀਂ ਮੈਂ ਚੀਰ ਕੇ ਸੁਕਾਈ
ਹਾਂ ਅੰਬ ਦੇ ਬੂਟੇ ਨੂੰ ਅੰਬ ਲੱਗੇ ਨਹੀਂ ਨਾ ਹਜੇ?
ਦੋ ਕਬੂਰ ਲੱਗੇ ਸਾਰੇ।
ਅੱਛਾ ਅੱਛਾ, ਆਹ ਸਰੋਂ ਕਢਾਉਣੀ ਹੋਣੀ ਸਾਰੀ ਨਾ?
ਹਾਂ, ਮੈਂ ਤੋੜੇ ਪਾਈ ਨੀ, ਬੰਦ ਗੋਭੀ ਦਾ ਸਾਗ ਬਣਾਉਂਦੀ ਰਹੀ।
ਤਾਈਓ ਤੋੜੀ ਨਹੀਂ, ਤਾਈਓ ਹੋ ਗਈ ਆ।
ਹਾਂ, ਤੋੜੀ ਨੀ, ਤੋੜੇ ਨੀ ਪਾਇਆ।
ਆ ਬਸ ਜਦੋਂ ਵਾਢੀਆਂ ਪੈ ਗਈ ਨਾਲੇ ਪੱਕ ਜਾਣੀ ਹੈ।
ਹਾਂ, ਵਿੱਚ ਵਿੱਚ ਪੱਕਦੀ ਜਾਂਦੀ ਹੈ, ਵਿੱਚ ਵਿੱਚ ਪੱਤੇ ਚੌੜਿਆਂ ਵਾਲੀ ਆ, ਵਿੱਚ ਆਹ ਪੱਤੇ ਚੌੜਿਆਂ ਵਾਲੇ ਉਹ।
ਮਿਕਸ ਆ ਨਾ ਸਾਰੀ? ਵਾਹਵਾ ਸਰੋਂ ਜਿਹਦਾ
ਜਾਂ ਤੈਨੂੰ ਵੀ ਬੀਜ ਦਿੱਤਾ ਉਹ।
ਖੇਤ ਵਾਲਾ ਹਿਸਾਬ ਹੀ ਆ।
ਰਲਮਾ ਤੂੰ ਬੀਜਿਆ ਕਿ ਨਹੀਂ?
ਮੈਂ ਵੀ ਆ ਥੋੜੀ ਲਾਈ ਉਦਾਂ।
ਆਹੋ, ਇਹ ਦੋ ਚਾਰ ਬੂਟੇ।
ਆ ਵੀ ਸਰੋਂ ਹੀ ਸਰੋਂ ਕੀਤੀ ਆ। ਵਾਹ, ਕਿਆ ਬਾਤਾਂ ਮਾਂ ਤੇਰੀਆਂ।
ਦੋ ਚਾਰ ਬੂਟੇ ਬਹੁਤ।
ਤੂੰ ਘਰ ਦੀ ਖੇਤੀ ਕੀਤੀ ਆ।
ਥਾਂ ਗੁੱਡਿਆ ਤੋਂ ਲਾਉਣੇ ਆ।
ਅੱਛਾ।
ਭਿੰਡੀਆਂ ਦਾ ਬੀਜ ਜਾ ਨਹੀਂ ਹੁੰਦਾ।
ਇੱਥੇ ਸਬਜ਼ੀ ਲਾਉਣੀ ਨਾ ਹੁਣ ਗਰਮੀ ਵਾਲੀ।
ਸ਼ਹਿਰ ਨੂੰ ਜਾ ਹੀ ਨਹੀਂ ਹੁੰਦਾ।
ਭਿੰਡੀਆਂ, ਕਰੇਲੇ।
ਬੀਜ ਮੰਗਾ ਤੂੰ।
ਘੀਆ।
ਭਾਵੇਂ ਤੈਨੂੰ ਕੱਲ ਕਹਿਣ ਤੇ।
ਘੀਆ, ਕੱਦੂ। ਹੂੰ, ਆ ਵੀ ਸਰੋਂ ਹੀ ਸਰੋਂ ਆ ਸਾਰੀ ਇੱਧਰਲੀ ਸਾਈਡ।
ਹਾਂ।
ਵਧੀਆ ਵਧੀਆ। ਜਿਹੜਾ ਘਰ ਦਾ ਤੇਲ ਹੁੰਦਾ, ਉਹਦੇ ਨਾਲ ਰੀਸ ਥੋੜ੍ਹਾ।
ਉਹ ਸਾਡਾ ਆਇਆ ਜੇ ਵੀ ਹੈਗਾ।
ਜਿੱਦਾਂ ਮਰਜ਼ੀ ਪਕੌੜੇ ਬਣਾ ਕੇ ਖਾਓ।
ਤੜਕਾ ਲਾਉਣੀ ਸਿਰ ਨੂੰ ਲਾਈ।
ਉੱਦਾਂ ਵੀ ਵਾਹ ਪਲੀ ਆ ਨਾ ਸਰੋਂ।
ਹਾਂ, ਤੋੜੇ ਨੀ ਪਾਈ ਹੈ ਨਾ।
ਕਿੱਡੀ ਮੋਟੀ ਆ।
ਸਾਗ ਇੱਕ ਦਿਨ ਵੀ ਨੀ ਤੋੜਿਆ।
ਹੂੰ ਹੂੰ,
ਸਾਗ ਇੱਕ ਦਿਨ ਨੀ ਤੋੜਿਆ, ਪਕਾਈ ਆ ਬਸ।
ਮੋਟੀ ਸਰੋਂ ਆ। ਮੇਥੀ ਪੱਕ ਗਈ ਤੇ ਪੀਲੇ ਫੁੱਲ ਨਿਕਲਿਆ ਮੇਥੀ ਦੇ। ਇਹਨੂੰ ਪਾਣੀ ਪੂਣੀ ਦੇਈ ਜਾਂਦੇ ਤੁਸੀਂ ਹਜੇ ਵੀ। ਮੇਥੀ ਦੀ ਸਮੈਲ ਹੀ ਬਹੁਤ ਸੋਹਣੀ ਆ, ਦੂਰੋਂ ਸਮੈਲ ਆਉਂਦੀ ਹੈ ਇਹਦੀ। ਆ ਚਟਣੀ ਬਣਾਉਣ ਨੂੰ ਪੂਤਨਾ ਕਿੰਨਾ ਸੋਹਣਾ ਹੋਇਆ ਤੇ ਗਰਮੀਆਂ ਵਾਸਤੇ ਹਾਜ਼ਮਾ ਸਹੀ ਕਰਨੇ ਨੂੰ ਪੂਤਨਾ ਕਿੰਨਾ ਸੋਹਣਾ ਵਾ। ਸਮੈਲ ਬਹੁਤ ਸੋਹਣੀ ਇਹਦੀ ਪੂਤਨੇ ਦੀ। ਆਪਾਂ ਵੀ ਟਾਹਣੀ ਲੈ ਜਾਈਏ, ਹਨਾ? ਹੂੰ।
ਲਈ।
ਹੂੰ।
ਬਹਿ ਜਾਂਦੇ ਆਪਣੇ ਘਰ।
ਲੈ ਜੰਨੇ ਆ, ਲੈ ਜੰਨੇ ਆ।
ਉਧਰ ਦੇਖਣ ਆਇਓ।
ਕੀ ਦੇਖਣਾ ਉਧਰ? ਸਰੋਂ ਸਰੋਂ ਇੱਧਰ ਹੈਗੀ ਸਾਰੀ। ਆ ਸਬਜ਼ੀ ਲਾਉਣ ਨੂੰ ਮੈਂ ਖਿਆਲ ਥਾਂ ਕੀਤਾ ਤੇ ਔਰ
ਇੱਧਰ ਸਰੋਂ।
ਉਹ ਬਾਬਾ ਜੀ ਦੀ ਜਗ੍ਹਾ ਉਧਰ।
ਪੋਟੇ ਹੁੰਦੀ ਹਾਰਾ।
ਆ ਡੇਗ ਤੇ ਕੱਦੂ ਬਹੁਤ ਸੀ ਪਿਛਲੇ ਸਾਲ।
ਆ ਪੋਟੇ ਹੁੰਦੀ ਵੀ ਆ।
ਰਾਜ ਰਾਜ ਇਹ ਪੁੱਤ ਕੱਚੀ ਆ ਦੇ, ਕੱਚੀ ਇਹ ਪੱਕੂਗੀ ਤਾਂ ਆਪੇ ਫਿਰ ਝੜ ਜਾਣੀ ਹੈ।
ਹਰੇ ਹਰੇ ਦਾਣੇ।
ਹਾਂ, ਹਰੇ ਚ ਕੱਚੀ ਹੈ ਨਾ।
ਹਾਂਜੀ।
ਆ ਜਦੋਂ ਹੁਣ ਆਉਣੀ ਹੈ ਨਾ ਵਾਢੀ ਆਉਣੀ ਆ, ਇਹਦੇ ਨਾਲ ਹੀ ਪੱਕ ਜਾਣੀ ਹੈ।
ਸਰੋਂ ਵਿੱਚੋਂ ਵਿੱਚੋਂ ਕੱਚੀ ਹੈ।
ਹੂੰ। ਆ ਘਰ ਤੇ ਆ ਗਏ ਚਲੋ ਮਿੰਟੋ ਮਿੰਟੀ ਅਸੀਂ। ਤੇ ਰਾਹ 'ਚ ਕਿਤੇ ਭੁੰਡੀ, ਮੱਛਰ, ਮੱਖੀ, ਭੁੰਡੀ ਇਦਾਂ ਦੀ ਸੀਗੀ, ਅੱਖਾਂ 'ਚ ਵੜੀ ਜਾਂਦੀ, ਵਾਲਾਂ 'ਚ ਵੜੀ ਜਾਂਦੀ, ਕੱਪੜਿਆਂ 'ਤੇ ਡਿੱਗੀ ਜਾਂਦੀ, ਇੰਨਾ ਬੁਰਾ ਹਾਲ ਭੁੰਡੀ ਦਾ। ਤੇ ਜਦੋਂ ਮਰ ਜਾਂਦੀ ਹੋਰ ਤਰ੍ਹਾਂ ਸਮੈਲ ਭੈੜੀ ਜਿਹੀ ਆਉਂਦੀ ਸੀਗੀ। ਦੇਖੋ ਜੀ, ਮਾਪਿਆਂ ਤੋਂ ਘਰੋਂ ਆਉਣ ਨੂੰ ਜੀ ਤਾਂ ਨਹੀਂ ਕਰਦਾ, ਸਿਰਫ ਮਜਬੂਰੀਆਂ ਆਪਾਂ ਨੂੰ ਆਪਣੇ ਘਰ ਸੱਦਦੀਆਂ ਆ ਤੇ ਆਪਣਾ ਘਰ ਹੀ ਕੰਮ ਆਉਣਾ ਆ। ਸੋ ਇਹ ਗੱਲ ਆ ਤੇ ਆਪਣੇ ਘਰ ਨੂੰ ਆਉਣਾ ਪੈਂਦਾ। ਆਪਣੇ ਘਰ ਤੋਂ ਬਗੈਰ ਸਕੂਨ ਵੀ ਨਹੀਂ ਕਿਤੇ ਮਿਲਦਾ ਤੇ ਆਪਣੇ ਘਰ ਨੂੰ ਆਉਣਾ ਪੈਂਦਾ, ਘਰ ਨੂੰ ਘਰ ਸਮਝਣਾ ਪੈਂਦਾ। ਤਾਂ ਦੇਖੋ ਮੰਮੀ ਨੇ।
ਚੱਲਾਂ ਮੈਂ।
ਅੱਛਾ ਅੱਛਾ।
ਉੱਧਰੋਂ ਤੇ।
Excuse me.
ਸੀਰਨੀ ਵੀ ਦੇਖੋ ਦਿੱਤੀ ਸਾਨੂੰ।
ਕਿਹਨੇ ਦਿੱਤੀ?
ਤੇ ਨਿਆਣਿਆਂ ਦੀ ਨਾਨੀ ਨੂੰ ਬਹੁਤ ਖਾਣ ਦਾ ਫਿਕਰ ਰਹਿੰਦਾ ਨਿਆਣਿਆਂ ਮੇਰਿਆਂ ਦਾ। ਹੁਣ ਸਰੋਵਰ ਜਾਣ ਦੀ ਤਿਆਰੀ ਹੈ, ਲੇਟ ਹੋ ਗਈ ਨਾ ਸਰੋਵਰ ਤੋਂ ਜਾਣ ਨੂੰ।
ਬਹੁਤ ਲੇਟ ਹੋ ਗਏ।
ਸਹੀ ਗੱਲ ਹੈ, ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਸਾਹਿਬ ਜੀ ਨੇ ਪੱਠੇ ਵੀ ਪਾਤੇ, ਅੱਜ ਗੁੜ ਵੀ ਕੱਢ ਲਿਆ, ਅੱਜ ਬੜਾ ਕੰਮ ਪਿਆ ਉਹਨਾਂ ਨੂੰ।
ਪੈਸੇ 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 ਪੈਸੇ
ਸਾਰਿਆਂ ਨੇ ਖਰਚੀ। ਅੱਛਾ, ਤੇ ਅਸੀਂ ਆਪਣੇ ਜਾਏ ਆ ਖਾਨਕਿਆਂ ਨੂੰ, ਪਿੰਡ ਜਾਏ ਆ ਤਾਂ ਸਾਹਿਬ ਜੀ ਨੇ ਕੱਢ ਲਿਆ ਗੁੜ ਤੇ ਡਾਕਟਰ ਸਾਹਿਬ ਨੇ ਪੱਠੇ ਮੈਨੂੰ ਤਾਂ ਪਾਤੇ ਹੋਣੇ ਆ। ਤੇ ਮੈਂ ਹੁਣ ਚਲੋ ਮੱਝ ਦੇਖੋ ਜੀ, ਜਾਣਾ ਵੀ ਪੈਂਦਾ, ਘਰ ਦੇ ਕੰਮ ਵੀ ਕਰਨੇ ਪੈਂਦੇ, ਸਾਰੇ ਧੰਦੇ ਆਪਾਂ ਨੂੰ ਕਰਨੇ ਪੈਣੇ ਆ। ਤੇ ਜਾਣਾ ਹੋਵੇ ਤੇ ਜਾਣਾ ਵੀ ਪੈਂਦਾ, ਖੁਸ਼ੀ ਵਿੱਚ ਸ਼ਾਮਲ ਹੋਣਾ ਪੈਂਦਾ ਆਪਣੇ ਭੈਣ ਭਰਾ ਦੀ। ਤੇ ਸਿਰ ਦੁਖਦਾ ਮੇਰਾ ਅੱਜ। ਦੇਖੋ ਜੀ, ਸਾਰੇ ਆਪਣੇ ਘਰ ਆ, ਇੱਕ ਘਰੋਂ ਨਿਕਲੋ ਦੂਜੇ ਘਰ ਵੜੋ। ਸਾਰੇ ਬਹੁਤ ਪਿਆਰ ਕਰਦੇ ਆ, ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ, ਬਸ ਇੱਦਾਂ ਹੀ ਆਏ ਗਿਆਂ ਦੀ ਆਓ ਭਗਤ ਕਰਦੇ ਰਹਿਣ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਵੀ ਤੁਸੀਂ ਠੀਕ ਠਾਕ ਹੋਵੋਗੇ, ਵਾਹਿਗੁਰੂ ਤੰਦਰੁਸਤੀ ਦੇਵੇ ਸਾਰਿਆਂ ਨੂੰ, ਕਿਰਪਾ ਬਣਾਈ ਰੱਖੇ ਆਪਣੀ ਸੱਚੇ ਪਾਤਸ਼ਾਹ, ਠੀਕ ਠਾਕ ਰਹਿਣ। ਤੇ ਅੱਜ ਹੈਗਾ ਦਿਨ ਸ਼ਨੀਵਾਰ, ਦਿਨ ਤੀਹ ਤੀਹ ਤਰੀਕ ਹੈ। ਦੇਖੋ ਰਾਤ ਦਾ ਮੀਂਹ ਪਿਆ ਤੇ ਨਾਲ ਠੰਡ ਹੋ ਗਈ ਉਹਦੇ। ਉਹ ਦੇਖੋ ਪੰਛੀ ਕਿੱਦਾਂ ਗੋਲਾਂ ਖਾਣ ਡਏ ਆ ਤੇ ਗੋਲਾਂ ਪੱਕੀਆਂ ਹੋਈਆਂ। ਤੇ ਰਾਤ ਮੀਂਹ ਹਨੇਰੀ ਅਚਾਨਕ ਆ ਗਿਆ ਤੇ ਹੁੰਦਾ ਬੱਦਲ ਵੈਸੇ ਦਿਨ ਕਿੰਨੇ ਦਾ ਸੀਗਾ, ਪਰ ਰਾਤ ਮੀਂਹ ਆਇਆ। ਦੇਖੋ ਮੀਂਹ ਆਇਆ ਤੇ ਮੇਰਾ ਨੁਕਸਾਨ ਕਿੰਨਾ ਹੋ ਗਿਆ। ਤੇ ਮੇਰੇ ਗਈਆਂ ਪਾਥੀਆਂ ਭਿੱਜ ਸਾਰੀਆਂ, ਐਨ ਗਿੱਲੀਆਂ ਹੋ ਗਈਆਂ। ਤੇ ਮੈਂ ਨਾ ਆਹ ਤੱਪੜ ਜਿਹਾ ਲਾਤਾ ਕੱਲ੍ਹ ਤੋਂ, ਚਲੋ ਮੈਂ ਕਿਹਾ ਕੋਈ ਗੱਲ ਨਹੀਂ ਧੁੱਪ ਲੱਗੂਗੀ, ਤੋ ਢੱਕਣ ਦਾ ਚੇਤਾ ਭੁੱਲ ਗਿਆ ਤੇ ਰਾਤ ਮੀਂਹ ਆਇਆ, ਚਲੋ ਭਿੱਜ ਗਈਆਂ। ਹੁਣ ਇਹ ਗੋਹਾ ਬਣ ਗਿਆ ਦੁਬਾਰਾ, ਹੈ ਨਾ, ਤੇ ਨੁਕਸਾਨ ਹੋ ਗਿਆ ਮੇਰਾ ਬਹੁਤ ਜ਼ਿਆਦਾ। ਤੇ ਆਹ ਦੇਖੋ ਕੰਧ ਵੀ ਭਰੀ ਪਈ ਆ ਮੈਂ, ਤੇ ਵੈਸੇ ਪਾਥੀਆਂ ਮੱਥਣ ਨੂੰ ਤਾਂ ਜਗ੍ਹਾ ਬਾਹਰ ਬਣਾਈ ਆ, ਮਤਲਬ ਪਾਥੀਆਂ ਮੱਥਣ ਨੂੰ ਵਾਹਵਾ ਖੁੱਲ੍ਹੇ ਖੱਤੀ ਜਿਹੀ ਹੈਗੀ ਆ, ਉੱਥੇ ਪੱਥੀ ਦੀਆਂ ਆ, ਤਾਂ ਹੁਣ ਟਾਈਮ ਲੱਗਦਾ ਨੀਗਾ ਸਫਾਈ ਕਰਨ ਦਾ, ਸਾਫ਼ ਕਰਨ ਦਾ ਉਹਨੂੰ, ਤੇ ਫਿਰ ਉੱਥੇ ਪੱਥੀ ਮੱਥਾਂਗੇ। ਚਲੋ ਖੈਰ ਸੁੱਕ ਜਾਣੀ, ਇੱਦਾਂ ਹੀ ਆਪਾਂ ਰਹਿਣ ਦੇਣੀ ਆ। ਤਾਂ ਦੇਖੋ ਸਾਡੀ ਗੱਡੀ ਰੇਹੜੀ, ਇਹ ਵਿਚਾਰੀ ਭਰੀ ਪਈ ਆ ਗੋਹੇ ਦੇ ਨਾਲ, ਇਹ ਵੀ ਲੱਗਾ ਨਹੀਂ ਟਾਈਮ ਹੈ ਨਾ ਚੱਕਣ ਦਾ ਗੋਹਾ। ਕੰਮ ਕਾਰ ਵਿੱਚ ਕੱਲ੍ਹ ਚੱਲ ਗਏ ਪਿੰਡ ਨੂੰ, ਦਿਨ ਉੱਥੇ ਲੰਘ ਗਿਆ, ਬਾਰਾਂ ਵਜੇ ਇੱਥੋਂ ਘਰੋਂ ਤੁਰੇ ਆ। ਤਾਂ ਹੁਣ ਮੈਂ ਲੱਗੀ ਆ ਮੱਝ ਚੋਣ। ਤੇ ਦੇਖੋ ਮੇਰੀ ਬਾਲਟੀ ਪਈ ਆ ਤੇ ਦੇਖੋ ਕਿੰਨੀ ਕਾਹਲੀ ਪਈ ਆ। ਤੇ ਲਾਈਟ ਵੀ ਹੁਣ ਆਈ ਆ। ਜੇ ਲਾਈਟ ਨਾ ਹੋਵੇ ਸਾਡਾ ਰੇਂਜ ਦੀ ਬੜੀ ਪ੍ਰੋਬਲਮ, ਇੱਥੇ ਰੇਂਜ ਨਹੀਂ ਆਉਂਦੀ ਹੈਗੀ, ਗੱਲ ਨਹੀਂ ਹੁੰਦੀ, ਨਾ ਸੁਣਦੀ ਤੇ ਨਾ ਹੁੰਦੀ ਆ। ਤਾਂ ਮੱਝ ਦੇਖੋ ਮੇਰੀ ਕਿੰਨੀ ਕਾਹਲੀ ਹੋਈ ਤੇ ਮੈਨੂੰ ਫਟਾਫਟ ਪੇੜਾ ਪਾ ਦੇ, ਹੁਣ ਮੈਂ ਖਾ ਲਵਾਂ। ਚਲੋ ਠੀਕ ਹੈ, ਮੈਂ ਹੁਣ ਚਲੋ ਮੈਂ ਮੱਝ।
ਤਾਂ ਦੇਖੋ ਮੇਰੀ ਨਿੱਕੀ ਜੀ ਪੱਠੇ ਖਾਂਦੇ, ਦੇਖੋ ਚੱਲੇ ਉਹਦੇ ਹੂੰ ਕਿੱਦਾਂ ਪੱਠੇ ਖਾਂਦੀ। ਹਾਂ, ਕੀ ਕਰਦੀ ਆ? ਹੈ, ਬੋਲਦੀ ਨਹੀਂ। ਐ ਪੈਰ ਕਾਹਤੋਂ ਰੱਖੇ ਟੋਕਰੇ ਵਿੱਚ? ਗੁੱਗਿਆ ਮੇਰਿਆ। ਹੂੰ ਜਿਹੜੇ ਪਸ਼ੂ ਹੁੰਦੇ ਆ, ਬੱਚਿਆਂ ਨੂੰ ਹੁੰਦਾ ਆ। ਹਾਂ, ਕੀ ਗੱਲ ਆ? ਹੈਂ, ਕੀ ਗੱਲ ਆ? ਦੇਖੋ, ਇਹਨੇ ਛੇ ਪੰਜਾਂ ਛੇ ਮਹੀਨੇ ਹੋ ਗਏ ਮੈਂ ਇਹਨੂੰ ਪਾਣੀ ਨਹੀਂ ਪਿਲਾਇਆ ਹਜੇ, ਨਾ ਪਿਲਾਉਣਾ ਪਾਣੀ। ਜਦੋਂ ਪਾਣੀ ਪਿਲਾਤਾ, ਇਹਨੇ ਵੱਧ ਘੱਟ ਪੀ ਲੈਣਾ, ਇਹਦੇ ਫਿਰ ਲੱਤਾਂ 'ਤੇ ਉਤਰ ਜਾਣਾ, ਫੇਰ ਰੱਬ ਨਾ ਕਰੇ ਉਹ। ਪਿਛਲੇ ਸਾਲ ਸਾਡੇ ਇੰਨੇ ਹੋਈ, ਛੇ ਮਹੀਨੇ ਦਾ ਕੱਟਾ ਮਾਰ ਲਿਆ। ਡਾਕਟਰ ਸਾਹਿਬ ਕਹਿੰਦੇ ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ। ਗਰਮੀਆਂ ਦਿਨ ਸੀ, ਚਲੋ ਮੈਂ ਕਿਹਾ ਪਿਲਾ ਦਿੰਦੇ ਹਾਂ, ਵੱਧ ਘੱਟ ਪੀ ਲਿਆ, ਚਲੋ ਚੱਲ ਵਸਿਆ। ਹੁਣ ਇਸ ਕਰਕੇ ਮੈਂ ਹੁਣ ਸਾਲ ਪੂਰਾ ਕਰਨਾ, ਇਹਨੂੰ ਪਾਣੀ ਨਹੀਂ ਪਿਲਾਉਣਾ ਹੈਗਾ, ਹਰਾ ਵੱਧ ਪਾ ਦੇਣਾ ਇਹਨੂੰ। ਹਾਂ, ਬੋਲ, ਕੀ ਸੁਣਦੀ ਮੇਰੀ ਗੱਲਾਂ ਤੂੰ? ਹੂੰ ਦੇਖ ਕਿੰਨੇ ਸੋਹਣੇ ਸਿੰਗ ਆ ਇਹਦੇ। ਇਹ ਦੇਖੋ ਆ ਸਿੰਗ ਕਿੰਨੇ ਵਧੀਆ, ਦਾਤੀ ਵਰਗੇ ਸਿੰਗ ਆ ਇਹਦੇ ਤਿੱਖੇ। ਚਲੋ ਠੀਕ ਆ, ਸਾਡਾ ਗੋਹਾ ਵੀ ਪਿਆ। ਕੱਲ੍ਹ ਸਾਢੇ ਗਿਆਰਾਂ ਦਾ ਹੋ ਗਿਆ ਟਾਈਮ। ਧਾਰ ਕੱਢ ਕੇ ਫਿਰ ਮੈਂ ਦੁੱਧ ਗਰਮ ਕੀਤਾ, ਸਾਂਭੇ, ਰੋਟੀ ਪਕਾਈ ਅਤੇ ਡਾਕਟਰ ਸਾਹਿਬ ਵੀ ਚੱਲ ਗਏ ਆਪਣੇ ਕੰਮ 'ਤੇ, ਅਤੇ ਗੁਰਲਾਲ ਨੂੰ ਇੱਕ ਦੋ ਪਰੌਂਠੀ ਖਾ ਕੇ ਅਤੇ ਡੈਡੀ ਜੀ ਨੂੰ ਆਪ ਕੱਪੜੇ ਕੁੱਪੜੇ ਧੋ ਕੇ, ਦੇਖੋ ਕਿੱਦਾਂ ਮੈਂ ਇੱਧਰ ਪੌੜੀ ਪੁੜੀਆਂ ਦੇ ਪਾਤੇ ਕੱਪੜੇ, ਅਤੇ ਮੈਂ ਕਿਹਾ ਜੇ ਉੱਪਰ ਪਾਏ ਤਾਂ ਹਵਾ ਚੱਲਣ ਡਈ ਆ ਤਾਂ ਉੜ ਨਾ ਜਾਣ ਕਿਤੇ, ਹੈ ਨਾ। ਆਈ ਹੋਈ ਆ। ਹਾਂ, ਦੇਖੋ ਸਵੇਰੇ ਮੀਂਹ ਪੈਂਦਾ ਹਟਿਆ ਤੜਕੇ ਹਨੇਰੀ ਤੇ ਰੱਬ ਦੇ ਰੰਗ ਆ ਜੀ, ਪਤਾ ਨਹੀਂ ਉਹ ਗਿੱਲੀ- ਕਿਹੜੀ ਰੰਗੀ ਰਾਜੀ ਆ। ਤਾਂ ਦੇਖੋ ਮੇਰੇ ਸਾਹਿਬ ਜੀ ਦੀ ਮਿਹਨਤ, ਤੇ ਕੱਲ੍ਹ ਦੇ ਗੁੜ ਕੱਢਿਆ ਉਹਨਾਂ ਨੇ, ਦੇਖੋ ਕਿੰਨਾ ਸੋਹਣਾ ਗੁੜ ਆ। ਤੇ ਇਹਨੂੰ ਹੁਣ ਪੱਖਾ ਲਾਉਣਾ ਆ ਤੇ ਪੱਖਾ ਲਾ ਕੇ ਸੁਕਾ ਲੈਣਾ। ਤੇ ਸਾਰੇ ਗੁੜ ਉਹਨਾਂ ਨੇ ਕੱਲ੍ਹ ਕੱਢਿਆ ਬੜੀ ਮਿਹਨਤ ਨਾਲ, ਤੇ ਇਕੱਲਿਆਂ ਨੇ ਜਿੱਦਾਂ ਲੱਗੇ ਰਹੇ ਇਕੱਲੇ। ਚਲੋ ਵੈਸੇ ਕੰਮ ਵਾਲੇ ਤਾਂ ਬਹੁਤ ਹੁੰਦੇ ਆ, ਬਹੁਤੇ ਹੱਥਾਂ ਨਾਲ ਕੰਮ ਹੁੰਦਾ ਇਹ। ਤੇ ਕੱਲ੍ਹ ਫਿਰ ਕੋਈ ਬਲੌਗ ਨਹੀਂ ਬਣਾ ਸਕੇ, ਇੱਦਾਂ ਬਿਜੀ ਹੋਣ ਵਿੱਚ ਇਕੱਲਿਆਂ ਦੀ ਮੱਤ ਮਾਰੀ ਜਾਂਦੀ ਆ। ਤੇ ਸਾਨੂੰ ਵੀ ਸੀਗਾ, ਇੱਕ ਸੀਗਾ ਕੰਮ ਦਾ ਜ਼ੋਰ, ਦੂਜਾ ਸੀ ਮੈਨੂੰ ਪੇਕੇ ਜਾਣ ਦਾ ਜ਼ੋਰ। ਇਹ ਗੱਲ ਹੋਈ ਤੇ ਸਮਾਂ ਜਾਂਦੇ ਜਾਂਦੇ ਹੀ ਰੋਟੀ ਪਾਣੀ ਫੜਾਇਆ। ਇਹ ਜਿਹੜਾ ਗੁੜ ਹੈ ਨਾ, ਇਹਨੂੰ ਆਪਾਂ ਹੁਣ ਮੰਜੇ 'ਤੇ ਮੈਂ ਸੁੱਕਣਾ ਪਾ ਲੈਣਾ ਹੈ ਤੇ ਹਵਾ ਨਾਲ ਸੋਹਣਾ ਇੱਕਦਮ ਫਿਰ ਜਾਣਾ, ਬਹੁਤ ਵਧੀਆ ਹੋ ਜਾਣਾ ਆ। ਦੇਖੋ ਇਹ ਪੰਜਾਬੀ ਸੱਭਿਆਚਾਰ ਆਪਣਾ ਗੁੜ ਹੈ ਨਾ, ਸਾਗ, ਮੱਕੀ ਦੀ ਰੋਟੀ, ਘਿਓ, ਮੱਖਣ, ਤੇ ਇਹ ਸੁਗਾਤਾਂ ਹੀ ਹੁੰਦੀਆਂ ਇੱਕ ਹਿਸਾਬ ਦੀਆਂ, ਹੈ ਨਾ। ਤੇ ਹੁਣ ਜਿੱਦਾਂ ਮੀਂਹ ਪੈ ਗਿਆ ਅੱਜ, ਤੇ ਦੋ ਦਿਨ ਰੁਕ ਕੇ ਹਜੇ ਹੋਰ ਗੁੜ ਕੱਢਣਾ ਆ, ਤੇ ਫਿਰ ਉਹਦੇ ਵਿੱਚ ਸ਼ੱਕਰ ਵੀ ਬਣੂਗੀ। ਹਜੇ ਇਕੱਲਾ ਗੁੜ ਹੀ ਆਇਆ ਆ, ਸ਼ੱਕਰ ਬਣੂਗੀ। ਫਿਰ ਤੁਹਾਨੂੰ ਪੂਰਾ ਬਲੌਗ ਬਣਾ ਕੇ ਦਿਖਾਵਾਂ। ਕੱਲ੍ਹ ਤਾਂ ਨਹੀਂ ਕੋਈ ਸ਼ੂਟ ਹੋਇਆ ਇਹਨਾਂ ਤੋਂ। ਤੇ ਕਿੱਦਾਂ ਰਸ ਕੱਢੀ ਜਾਂਦੀ ਆ, ਕਿੱਦਾਂ ਪੱਤ ਚਾੜੀ ਜਾਂਦੀ ਆ, ਸਾਰੇ ਪੂਰਾ ਮਤਲਬ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਪੂਰਾ ਦਿਖਾਵਾਂਗੇ ਬਣਾ ਕੇ ਤੁਹਾਨੂੰ। ਚਲੋ ਸੌਰੀ, ਕੱਲ੍ਹ ਤਾਂ ਨਹੀਂ ਕੋਈ ਹੋਇਆ ਸ਼ੂਟ, ਤੇ ਕੱਲ੍ਹ ਬਿਜ਼ੀ ਬਹੁਤ ਰਹੇ ਆ।
ਤੇ ਇਦਾਂ ਹੁਣ ਮੈਂ ਮੰਜੇ ਤੇ ਪਾ ਲਵਾਂ ਸੁੱਕਣਾ ਇਹਨੂੰ, ਤੇ ਸੁੱਕ ਜੂਗਾ ਤਾਂ ਫਿਰ ਸੋਹਣਾ ਹੋ ਜੂਗਾ, ਵਧੀਆ ਹੋ ਜੂਗਾ। ਕੱਲ੍ਹ ਵਿਕਿਆ ਵੈਸੇ ਬਹੁਤ ਉੱਥੇ, ਤੇ ਕਹਿੰਦੇ ਰਸ ਵੀ ਬੜੀ ਪੀਤੀ ਰਾਹੀਆਂ ਨੇ, ਹਨਾ, ਵੀ ਜਿਹੜੇ ਮਤਲਬ ਰਸ ਦੇ ਸ਼ੌਕੀਨ ਹੁੰਦੇ ਆ, ਖਾਸ ਕਰ ਸ਼ਹਿਰੀ ਹੁੰਦੇ, ਕਿ ਪਿੰਡਾਂ ਵਿੱਚ ਤਾਂ ਚਲੋ ਚੀਜ਼ਾਂ ਮਿਲ ਜਾਂਦੀਆਂ ਹੈ, ਸ਼ਹਿਰਾਂ 'ਚ ਔਖਾ ਹੁੰਦਾ। ਲੱਸੀ ਹੁੰਦੀ ਬਹੁਤ ਸ਼ੌਕੀਨ ਸ਼ਹਿਰੀ, ਸਾਗ ਤੇ ਗੁੜ, ਲੱਸੀ, ਰਸ ਚੀਜ਼ਾਂ ਦੇ ਬੜੇ ਸ਼ੌਕੀਨ ਹੁੰਦੇ ਆ ਇਹ। ਤੇ ਪਿੰਡਾਂ ਵਿੱਚ ਤੇ ਆਮ ਹੀ ਨਿਆਮਤ ਹੁੰਦੀ ਚੀਜ਼ਾਂ ਦੀ ਇਹਨਾਂ ਦੀ, ਹੈ ਨਾ। ਤੇ ਮੈਂ ਹੁਣ ਕੋਸ਼ਿਸ਼, ਹਾਂਜੀ, ਗੁੜ ਕੱਢ ਲਿਆ ਮੈਂ ਟੁਕੜਿਆਂ 'ਚੋਂ, ਤੇ ਹੁਣ ਮੰਜਾ ਐਨ ਪੂਰਾ ਭਰ ਲਿਆ। ਹਵਾ ਲੱਗੂਗੀ ਤੇ ਸੁੱਕ ਜੂਗਾ ਤਾਂ ਫਿਰ ਬੈਠੂਗਾ ਨਾ ਗੁੜ, ਇੱਕਦਮ ਸਹੀ ਰਹੂ। ਜਿੰਨੇ ਚ ਸਾਲ ਆਪਾਂ ਮਰਜ਼ੀ ਰੱਖ ਸਕਦੇ ਹਾਂ ਇਹਨੂੰ, ਤੇ ਹਵਾ ਫਿਰ ਜੂਗੀ, ਪੱਕ ਜੂਗਾ, ਸਹੀ ਹੋ ਜੂਗਾ, ਓਕੇ ਹੋ ਜੂਗਾ, ਹਨਾ। ਤੇ ਗੁੜ ਬਹੁਤ ਗੁੜ ਬਹੁਤ ਵਧੀਆ ਹੁੰਦਾ, ਜੀਭ 'ਚ ਰੱਖਦੇ ਹੀ ਨਾ ਜੀਭ ਤੇ ਨਾਲ ਹੀ ਖੁਰ ਜਾਂਦਾ, ਬਹੁਤ ਓਕੇ ਗੁੜ ਆ। ਜਿੱਦਾਂ ਮਰਜ਼ੀ ਚੂਰੀ ਬਣਾ ਕੇ ਖਾਓ, ਦੁੱਧ 'ਚ ਪਾ ਕੇ ਖਾਓ ਗੁੜ, ਰੋਟੀ ਮਗਰੋਂ ਖਾਓ, ਬਹੁਤ ਫਾਇਦੇ ਇਸ ਗੁੜ ਦੇ ਹੁੰਦੇ। ਦੇਸੀ ਗੁੜ ਸ਼ੁੱਧ ਗੁੜ ਇੱਕਦਮ ਹੁੰਦਾ ਆ। ਪਹਿਲਾਂ ਹੁੰਦਾ ਸੀਗਾ ਵੀ ਘਰਾਂ ਵਿੱਚ ਖੰਡ ਘੱਟ ਮਿਲਦੀ ਸੀ, ਵੀ ਗੁੜ ਜ਼ਿਆਦਾ ਹੁੰਦਾ, ਘਰ ਘਰ ਗੁੜ ਹੁੰਦਾ ਸੀ, ਗੁੜ ਕੱਢਦੇ ਹੁੰਦੇ ਸੀਗੇ। ਹੁਣ ਉਹ ਸਮਾਂ ਬਦਲ ਗਿਆ ਤੇ ਹੁਣ ਖੰਡ ਜ਼ਿਆਦਾ, ਗੁੜ ਮਿਲਦਾ ਹੀ ਨਹੀਂਗਾ। ਇਸ ਤੇ ਚਲੋ ਹਰ ਸਾਲ ਬੀਜੀ ਦਾ ਘਰ ਦਾ ਗੁੜ ਚਲੋ ਖਾਣਾ ਚਾਹੀਦਾ ਹੁੰਦਾ ਹੈ, ਸ਼ੁੱਧ ਵਧੀਆ ਹੁੰਦਾ ਹੈ। ਤੇ ਜਿਹੜੇ ਬੋਰੇ ਆ ਤੇ ਉਹਨਾਂ ਦਾ ਉਹਨਾਂ ਨੂੰ ਵੀ ਫੋਲਣਾ ਆ। ਦੇਖੋ ਬੋਰੇ ਵੀ ਭਰੇ ਪਏ ਆ, ਉਹਨਾਂ ਨੂੰ ਜਦ ਤੱਕ ਇਹਨੂੰ ਹਵਾ ਲੱਗ ਜੂਗੀ ਜਦ ਤੱਕ ਉਹ। ਚਲੋ ਠੀਕ ਆ, ਅੱਜ ਦੇ ਵਲੋਗ ਇੱਥੇ ਕਰਦੇ ਆ। ਜਿਹੜੇ ਸਾਨੂੰ ਕੈਨੇਡਾ, ਅਮਰੀਕਾ ਕੰਟਰੀ ਚੋਂ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂ ਸਾਡੇ ਨਿਮਾਣੇ ਜਿਹੇ ਲੋਕਾਂ ਦਾ ਵਲੋਗ ਦੇਖਦੇ ਆ ਟਾਈਮ ਕੱਢ ਕੇ, ਆਪਣੇ ਟਾਈਮ 'ਚ ਟਾਈਮ ਕੱਢ ਕੇ। ਬਹੁਤ ਟਾਈਮ ਟਾਈਮ ਕੀਮਤੀ ਹੁੰਦਾ ਉਹਨਾਂ ਵਾਸਤੇ, ਹੈ ਨਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Sat shree akal ਸਾਰਿਆਂ ਨੂੰ, ਬਾਏ ਬਾਏ, ਓਕੇ।